ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਾਰੇ ਦਿਸ਼ਾਵਾਂ ਵਿੱਚ ਜੈ ਜੈਕਾਰ ਹੋਣ ਲੱਗ ਪਈ। ਬਾਈ ਧਾਰ ਦੇ ਰਾਜਿਆਂ ਵਿੱਚ ਵੀ ਇਹ ਗੱਲ ਅੱਗ ਵਾਂਗ ਫੈਲ ਗਈ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਬੜੇ ਸੂਰਮੇ ਹਨ ਅਤੇ ਇਹਨਾਂ ਕੋਲ ਇੱਕ ਭਾਰੀ ਧਨੁਸ਼ ਹੈ, ਜਿਸ ਨੂੰ ਕੋਈ ਹੋਰ ਸੂਰਮਾ ਖਿੱਚ ਨਹੀਂ ਸਕਦਾ। ਤੀਰ ਵੀ ਬੜੇ ਤਿੱਖੇ ਤੇ ਭਿਆਨਕ ਕਢਾਏ ਹਨ। ਇਹਨਾਂ ਤੀਰਾਂ ਨੂੰ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਚਿੱਲੇ ਵਿੱਚ ਰੱਖ ਕੇ ਚਲਾਉਂਦੇ ਹਨ ਤਾਂ ਰਾਮਚੰਦਰ ਅਤੇ ਅਰਜਨ ਦੇ ਬਾਣਾਂ ਵਾਂਗੂ ਬਹੁਤ ਦੂਰ ਕਈ ਕੋਹਾਂ ਤੱਕ ਜਾ ਕੇ ਡਿੱਗਦੇ ਹਨ। ਜਦੋਂ ਬਾਬਾ ਸ਼੍ਰੀ ਹਰਗੋਬਿੰਦ ਜੀ ਦੀ ਤੁਰਕਾਂ ਨਾਲ ਜੰਗ ਹੋਈ ਸੀ, ਉਸ ਸਮੇਂ ਐਸੇ ਬਾਣ ਚੱਲਦੇ ਦੇਖੇ ਸਨ। ਰਾਜਾ ਕਿਰਪਾਲ ਚੰਦ ਕਟੋਚੀਆ, ਜਿਸ ਦੀ ਰਾਜਧਾਨੀ ਕਾਂਗੜ ਸੀ, ਉਹ ਚਾਹੁੰਦਾ ਸੀ ਕਿ ਕਿਸੇ ਤਰ੍ਹਾਂ ਰਾਜਾ ਭੀਮ ਚੰਦ ਅਤੇ ਗੁਰੂ ਜੀ ਦੀ ਲੜਾਈ ਕਰਾਈ ਜਾਵੇ। ਸਤਿਗੁਰੂ ਜੀ ਅਤੇ ਰਾਜਾ ਭੀਮ ਚੰਦ ਵਿੱਚ ਲੜਾਈ ਕਰਾਉਣ ਵਾਸਤੇ ਰਾਜਾ ਕਿਰਪਾਲ ਚੰਦ ਕਟੋਚੀਆ ਨੇ ਇੱਕ ਚਾਲ ਚੱਲੀ। ਉਸਨੇ ਪਹਿਲਾਂ ਇੱਕ ਆਪਣਾ ਦੂਤ ਭੀਮ ਚੰਦ ਪਾਸ ਭੇਜਿਆ। ਰਾਜਾ ਕਿਰਪਾਲ ਚੰਦ ਕਟੋਚੀਆ ਨੇ ਲਿਖਿਆ ਕਿ ਮੈਂ ਸੁਣਿਆ ਹੈ ਕਿ ਤੁਹਾਡੇ ਨਾਲ ਗੁਰੂ ਜੀ ਵੈਰ ਰੱਖਦੇ ਹਨ। ਮੈਨੂੰ ਇਹ ਗੱਲ ਬਿਲਕੁਲ ਵੀ ਚੰਗੀ ਨਹੀਂ ਲੱਗੀ, ਜਿਸ ਕਰਕੇ ਮੈਂ ਤੁਹਾਨੂੰ ਲਿਖ ਰਿਹਾ ਹਾਂ ਕਿ ਗੁਰੂ ਜੀ ਬਹੁਤ ਨਿਡਰ ਹੋ ਗਏ ਹਨ, ਕਿਸੇ ਤੋਂ ਨਹੀਂ ਡਰਦੇ। ਜੇ ਕਿਤੇ ਤੁਹਾਨੂੰ ਇਹਨਾਂ ਨਾਲ ਜੰਗ ਕਰਨਾ ਪੈ ਜਾਵੇ ਤਾਂ ਇਸ ਵਿੱਚ ਤੁਹਾਡਾ ਕੋਈ ਦੋਸ਼ ਨਹੀਂ ਹੋਵੇਗਾ। ਯੁੱਧ ਕਰਕੇ ਗੁਰੂ ਜੀ ਨੂੰ ਆਪਣੇ ਰਾਜ ਵਿੱਚੋਂ ਬਾਹਰ ਕੱਢ ਦਿਓ ਅਤੇ ਸੁੱਖ ਦੀ ਨੀਂਦ ਸੌਂਵੋ। ਜੇਕਰ ਗੁਰੂ ਜੀ ਨੇ ਤੁਹਾਡੇ ਤੇ ਪਹਿਲਾਂ ਯੁੱਧ ਕਰ ਦਿੱਤਾ ਤਾਂ ਤੁਹਾਡਾ ਸਾਰਾ ਰਾਜ ਭਾਗ ਖੋਹ ਲੈਣਗੇ, ਤੁਹਾਡੀ ਪਰਜਾ ਨੂੰ ਉਜਾੜ ਦੇਣਗੇ। ਜੇਕਰ ਇੱਦਾਂ ਹੋਇਆ ਤਾਂ ਤੁਹਾਡੇ ਕੋਲੇ ਪਛਤਾਵੇ ਤੋਂ ਬਿਨਾਂ ਕੁਝ ਨਹੀਂ ਬਚੇਗਾ। ਮੈਂ ਸੁਣਿਆ ਹੈ ਕਿ ਗੁਰੂ ਜੀ ਬਹੁਤ ਵੱਡੀ ਸੈਨਾ ਨੂੰ ਨਾਲ ਲੈ ਕੇ ਘੋੜਸਵਾਰ ਹੋ ਕੇ ਜੰਗਲ ਵਿੱਚ ਫਿਰਦੇ ਰਹਿੰਦੇ ਹਨ। ਇੱਕ ਰਾਜ ਵਿੱਚ ਜੇ ਦੋ ਰਾਜੇ ਹੋਣ ਤਾਂ ਰੌਲਾ ਪੈਣਾ ਅਵੱਸ਼ ਹੁੰਦਾ ਹੈ। ਜੇ ਸੂਰਜ ਤੇ ਚੰਦ ਇੱਕ ਥਾਂ ਇਕੱਠੇ ਹੋ ਜਾਣ ਤਾਂ ਜਗਤ ਵਿੱਚ ਅੰਧੇਰਾ ਹੋ ਜਾਂਦਾ ਹੈ। ਜੰਗਲ ਵਿੱਚ ਇੱਕ ਸ਼ੇਰ ਦੀ ਆਵਾਜ਼ ਸੁਣ ਕੇ ਦੂਸਰਾ ਸ਼ੇਰ ਸਹਾਰ ਨਹੀਂ ਸਕਦਾ। ਜੇਕਰ ਇੱਕ ਇਸਤਰੀ ਦੇ ਦੋ ਪਤੀ ਹੋਣ ਜਾਂ ਇੱਕ ਦੇਸ਼ ਦੇ ਦੋ ਰਾਜੇ ਹੋਣ ਤਾਂ ਉਹ ਜਦ ਕਦੀ ਆਹਮੋ ਸਾਹਮਣੇ ਹੋਣਗੇ ਤਾਂ ਝਗੜਾ ਜ਼ਰੂਰ ਹੁੰਦਾ ਹੈ। ਇਸ ਕਰਕੇ ਮੈਂ ਤੁਹਾਨੂੰ ਸਲਾਹ ਦਿੰਦਾ ਹਾਂ ਕਿ ਗੁਰੂ ਜੀ ਨੂੰ ਤਾਕਤਵਰ ਹੋਣ ਤੋਂ ਪਹਿਲਾਂ ਹੀ ਆਪਣੇ ਦੇਸ਼ ਵਿੱਚੋਂ ਬਾਹਰ ਕੱਢ ਦਿਓ। ਅਸੀਂ ਤੇਰੇ ਨਾਲ ਹਾਂ। ਜੇਕਰ ਤੈਨੂੰ ਹੋਰ ਕੋਈ ਮਦਦ ਚਾਹੀਦੀ ਹੈ ਤਾਂ ਮੈਂ ਤੇਰੀ ਮਦਦ ਕਰਨ ਵਾਸਤੇ ਤਿਆਰ ਹਾਂ। ਅਸੀਂ ਸਾਰੇ ਸਦੀਆਂ ਤੋਂ ਇੱਥੇ ਰਾਜ ਕਰਦੇ ਆਏ ਹਾਂ ਅਤੇ ਫਿਰ ਇੱਕ ਕੁੱਲ ਦੇ ਰਾਜਪੂਤ ਹੋਣ ਕਰਕੇ ਅਸੀਂ ਸਾਰੇ ਭਾਈ ਭਾਈ ਹਾਂ। ਰਾਜਾ ਕਿਰਪਾਲ ਚੰਦ ਦਾ ਇਹ ਸੁਨੇਹਾ ਪੜ੍ਹ ਕੇ ਰਾਜਾ ਭੀਮ ਚੰਦ ਚਿੰਤਿਤ ਹੋ ਗਿਆ ਤੇ ਰਾਜਾ ਭੀਮ ਚੰਦ ਨੇ ਦੂਤ ਨੂੰ ਕਿਹਾ ਕਿ ਰਾਜਾ ਕਿਰਪਾਲ ਚੰਦ ਨੇ ਸੱਚ ਹੀ ਲਿਖਿਆ ਹੈ।
ਮੈਂ ਇਸ ਗੱਲੋਂ ਅਵੇਸਲਾ ਨਹੀਂ ਹੋ ਸਕਦਾ। ਜੇ ਗੁਰੂ ਜੀ ਸਾਡੇ ਅਨੁਸਾਰ ਨਹੀਂ ਚੱਲਣਗੇ ਤਾਂ ਮੈਂ ਗੁਰੂ ਜੀ ਨੂੰ ਆਪਣੇ ਦੇਸ਼ ਵਿੱਚੋਂ ਬਾਹਰ ਕੱਢ ਦੇਵਾਂਗਾ। ਰਾਜਾ ਭੀਮ ਚੰਦ ਦਾ ਇਹ ਸੁਨੇਹਾ ਲੈ ਕੇ ਦੂਤ ਵਾਪਸ ਕਾਂਗੜੇ ਪਹੁੰਚ ਗਿਆ ਅਤੇ ਰਾਜਾ ਕਿਰਪਾਲ ਚੰਦ ਨੂੰ ਸਾਰੀ ਗੱਲ ਜਾ ਕੇ ਦੱਸੀ। ਦੂਤ ਦੀ ਸਾਰੀ ਗੱਲ ਸੁਣ ਕੇ ਰਾਜਾ ਕਿਰਪਾਲ ਚੰਦ ਬਹੁਤ ਖੁਸ਼ ਹੋਇਆ। ਉਸ ਤੋਂ ਬਾਅਦ ਰਾਜਾ ਕਿਰਪਾਲ ਚੰਦ ਨੇ ਇੱਕ ਦੂਤ ਨੂੰ ਤੁਰੰਤ ਹੀ ਸਤਿਗੁਰੂ ਜੀ ਦੇ ਪਾਸ ਭੇਜ ਦਿੱਤਾ। ਦੂਤ ਨੇ ਸਤਿਗੁਰੂ ਜੀ ਦੇ ਦਰਬਾਰ ਵਿੱਚ ਹਾਜ਼ਰ ਹੋ ਕੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਹੇ ਸੱਚੇ ਪਾਤਸ਼ਾਹ, ਕਿ ਮੈਨੂੰ ਕਟੋਚ ਦੇ ਰਾਜੇ ਕਿਰਪਾਲ ਚੰਦ ਨੇ ਆਪ ਜੀ ਪਾਸ ਭੇਜਿਆ ਹੈ। ਉਹਨਾਂ ਨੇ ਸੁਣਿਆ ਹੈ ਕਿ ਰਾਜਾ ਭੀਮ ਚੰਦ ਤੁਹਾਡੇ ਨਾਲ ਵੈਰ ਵਿਰੋਧ ਰੱਖਦਾ ਹੈ। ਤੁਹਾਨੂੰ ਉਸ ਦੀ ਰਤਾ ਭਰ ਵੀ ਪਰਵਾਹ ਨਹੀਂ ਕਰਨੀ ਚਾਹੀਦੀ। ਤੁਸੀਂ ਹਰ ਪ੍ਰਕਾਰ ਸਮਰੱਥ ਹੋ। ਰਾਜਾ ਭੀਮ ਚੰਦ ਤੁਹਾਡੇ ਅੱਗੇ ਕੁਝ ਵੀ ਨਹੀਂ ਹੈ। ਰਾਜਾ ਭੀਮ ਚੰਦ ਆਪਣੇ ਹੰਕਾਰ ਕਰਕੇ ਤੁਹਾਡੇ ਨਾਲ ਯੁੱਧ ਕਰਨਾ ਚਾਹੁੰਦਾ ਹੈ। ਭਾਵੇਂ ਤੁਸੀਂ ਇੱਥੇ ਆਣ ਕੇ ਉਸ ਦਾ ਰਾਜ ਹੀ ਪਵਿੱਤਰ ਕਰ ਦਿੱਤਾ ਹੈ, ਪਰ ਉਹ ਖੋਟੀ ਨੀਤ ਵਾਲਾ ਇਸ ਗੱਲ ਨੂੰ ਨਹੀਂ ਸਮਝ ਸਕਦਾ। ਉਸ ਦੀ ਇੱਥੇ ਹੋਰ ਕੋਈ ਸਹਾਇਤਾ ਕਰਨ ਵਾਲਾ ਨਹੀਂ ਹੈ। ਉਹ ਇਕੱਲਾ ਤੁਹਾਡਾ ਕੁਝ ਨਹੀਂ ਵਿਗਾੜ ਸਕੇਗਾ। ਤੁਸੀਂ ਆਪ ਬਹੁਤ ਵੱਡੇ ਸੂਰਮੇ ਹੋ, ਫਿਰ ਤੁਹਾਡੇ ਪਾਸ ਬਹੁਤ ਚੰਗੀ ਸੈਨਾ ਹੈ। ਜਿਹੜਾ ਵੀ ਤੁਹਾਡੇ ਬਾਰੇ ਬੁਰਾ ਸੋਚੇਗਾ, ਉਹ ਦੁੱਖ ਹੀ ਪਾਵੇਗਾ। ਦੂਤ ਦੀਆਂ ਗੱਲਾਂ ਸੁਣ ਕੇ ਗੁਰੂ ਜੀ ਨੇ ਕੋਈ ਉੱਤਰ ਨਹੀਂ ਦਿੱਤਾ। ਗੁਰੂ ਜੀ ਚੁੱਪ ਹੀ ਰਹੇ। ਦੂਤ ਨੇ ਵਾਪਸ ਜਾ ਕੇ ਸਾਰੀ ਗੱਲ ਰਾਜਾ ਕਿਰਪਾਲ ਚੰਦ ਨੂੰ ਦੱਸੀ ਅਤੇ ਕਿਹਾ ਕਿ ਗੁਰੂ ਜੀ ਯੁੱਧ ਵਿੱਦਿਆ ਵਿੱਚ ਬੜੇ ਧਨੀ ਹਨ। ਗੁਰੂ ਜੀ ਯੁੱਧ ਦੀ ਬਹੁਤ ਤਿਆਰੀ ਕਰ ਰਹੇ ਹਨ। ਉਹਨਾਂ ਨੂੰ ਕਿਸੇ ਦਾ ਵੀ ਡਰ ਨਹੀਂ ਹੈ। ਰਾਜਾ ਕਿਰਪਾਲ ਚੰਦ ਦੂਤ ਪਾਸੋਂ ਇਹ ਗੱਲ ਸੁਣ ਕੇ ਬਹੁਤ ਖੁਸ਼ ਹੋਇਆ ਕਿ ਹੁਣ ਇਹ ਦੋਵੇਂ ਆਪਸ ਵਿੱਚ ਵੈਰੀ ਬਣ ਕੇ ਹੀ ਰਹਿਣਗੇ, ਇਹਨਾਂ ਦਾ ਮੇਲ ਨਹੀਂ ਹੋ ਸਕੇਗਾ। ਇਹਨਾਂ ਦੇ ਯੁੱਧ ਨਾਲ ਸਾਨੂੰ ਬਹੁਤ ਲਾਭ ਹੋਵੇਗਾ। ਰਾਜਾ ਕਿਰਪਾਲ ਚੰਦ ਚਾਹੁੰਦਾ ਸੀ ਕਿ ਇਹ ਦੋਨੋਂ ਆਪਸ ਵਿੱਚ ਲੜ ਕੇ ਮਰ ਜਾਣ। ਇਸ ਤਰ੍ਹਾਂ ਰਾਜਾ ਕਿਰਪਾਲ ਚੰਦ ਨੇ ਆਪਣੇ ਫਾਇਦੇ ਵਾਸਤੇ ਸਤਿਗੁਰੂ ਜੀ ਅਤੇ ਰਾਜਾ ਭੀਮ ਚੰਦ ਨੂੰ ਆਪਸ ਵਿੱਚ ਲੜਾਉਣ ਦੀ ਚਾਲ ਚੱਲੀ। ਸੋ ਪਿਆਰੀ ਸਾਧ ਸੰਗਤ ਜੀ, ਇਸ ਤੋਂ ਅੱਗੇ ਦਾ ਇਤਿਹਾਸ ਅਸੀਂ ਅਗਲੀ ਵੀਡੀਓ ਵਿੱਚ ਲੈ ਕੇ ਆਵਾਂਗੇ। ਇਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸਣਾ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦੇਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।